ਸਤਿ ਸ਼੍ਰੀ ਅਕਾਲ ਜੀ। ਪੰਜਾਬ ਵਿੱਚ ਲੋਕਤੰਤਰ ਦਾ ਹੋ ਰਿਹਾ ਘਾਣ। ਸਰਪੰਚੀ ਚੁਣਾਵ ਦੇ ਵਿੱਚ ਜਿੰਨਾ ਲੋਕਾਂ 'ਚ ਉਤਸ਼ਾਹ ਸੀ, ਕਿਉਂਕਿ ਜਿਹੜਾ ਭ੍ਰਿਸ਼ਟਾਚਾਰ ਹੈ ਉਹ ਪਿੰਡ ਲੈਵਲ ਤੋਂ ਸ਼ੁਰੂ ਹੋ ਕੇ ਉੱਪਰ ਤੱਕ ਜਾਂਦਾ। ਜੇਕਰ ਅੱਜ ਸੌਦੇਬਾਜ਼ੀਆਂ ਨਾਲ ਸਰਪੰਚ ਬਣਨਗੇ, ਖਰੀਦੋ ਫਰੋਖਤ ਹੋ ਕੇ ਹੋਗੇ, ਤੇ ਉਹ ਭ੍ਰਿਸ਼ਟਾਚਾਰ ਦੀ ਨੀਂਹ ਰੱਖੀ ਜਾਏਗੀ। ਜੇਕਰ ਭ੍ਰਿਸ਼ਟਾਚਾਰ ਦੀ ਨੀਂਹ ਹੀ ਅਸੀਂ ਪੰਜਾਬ 'ਚ ਰੱਖਣੀ ਹੈ, ਜਿੰਨੇ ਆਮ ਆਦਮੀ ਪਾਰਟੀ ਦੇ ਸਰਪੰਚ ਹੈ, ਮੈਂ ਮਾਨਯੋਗ ਸੀਐਮ ਸਾਹਿਬ ਨੂੰ ਦੱਸਣਾ ਚਾਹੁੰਦਾ ਕਿ ਇੱਕ ਪਾਸੇ ਤੇ ਉਹਨਾਂ ਨੇ ਸਿੰਬਲ ਤੇ ਨਾ ਲੜਨ ਦਾ ਐਲਾਨ ਕਰਤਾ। ਜੇ ਤੁਸੀਂ ਸਿੰਬਲ ਤੇ ਨਹੀਂ ਲੜ ਰਹੇ, ਫਿਰ ਤੁਹਾਨੂੰ ਇੰਨਾ ਕੀ ਡਰ ਆ ਵੀ ਤੁਸੀਂ ਬੁਖਲਾਹਟ ਦੇ ਵਿੱਚ ਆ ਕੇ ਤੁਹਾਡੇ ਐਮਐਲਏ ਸਾਹਿਬਾਨਾਂ ਨੇ ਜਗ੍ਹਾ ਜਗ੍ਹਾ ਦੇ ਉੱਤੇ ਯੋਗ ਉਮੀਦਵਾਰਾਂ ਦੇ ਕਾਗਜ਼ ਰੱਦ ਕਰਵਾਏ ਔਰ ਪੈਸੇ ਦੀ ਖਰੀਦੋ ਫਰੋਖਤ ਕਰਕੇ, ਔਰ ਜੋ ਅਯੋਗ ਸੀ ਜਾਂ ਸੌਦੇਬਾਜ਼ੀ ਨਾਲ, ਜਿਨ੍ਹਾਂ ਕੋਲ ਪੈਸਾ ਨਹੀਂ, ਹੋ ਸਕਦਾ ਵੀ ਐਸਾ ਆਦਮੀ ਜੋ ਯੋਗ ਹੋਵੇ ਪਰ ਪੈਸਾ ਨਾ ਹੋਵੇ। ਜਿਹੜਾ ਬੰਦਾ ਅੱਜ ਪੰਜਾਹ ਲੱਖ ਜਾਂ ਵੀਹ ਲੱਖ ਰੁਪਇਆ ਦੇ ਕੇ ਪਿੰਡ ਨੂੰ ਸਰਪੰਚੀ ਲਏਗਾ, ਉਹ ਭ੍ਰਿਸ਼ਟਾਚਾਰ ਨਹੀਂ ਕਰੂਗਾ ਤਾਂ ਕੀ ਕਰੂਗਾ? ਉਹਨੇ ਵੀ ਆਪਣੇ ਬੱਚੇ ਪਾਲਣੇ ਆ। ਇਹ ਭ੍ਰਿਸ਼ਟਾਚਾਰ ਦੀ ਜਿਹੜੀ ਨੀਂਹ ਹੈ, ਆਮ ਆਦਮੀ ਪਾਰਟੀ ਨੇ ਪੰਜਾਬ ਦੇ ਵਿੱਚ ਬੜੀ ਡੂੰਘੀ ਰੱਖਤੀ ਆ, ਜਿਹਦਾ ਆਉਣ ਵਾਲੇ ਦਿਨਾਂ ਦੇ ਵਿੱਚ ਬੜਾ ਹੀ ਖਤਰਨਾਕ ਰਿਜ਼ਲਟ ਆਉਣਗੇ। ਔਰ ਦੂਜੀ ਗੱਲ, ਇੱਕ ਬਹਿਬਲ ਕਲਾਂ ਪਿੰਡ ਦਾ ਜ਼ਿਕਰ ਆ ਰਿਹਾ ਵਾਰ-ਵਾਰ, ਜਿੱਥੇ ਇੱਕ ਸੰਮਾ ਨਾਂ ਦੇ ਗੈਂਗਸਟਰ ਨੇ ਪਿੰਡ ਦੇ ਵਿੱਚ ਸ਼ਰੇਆਮ ਲੋਕਾਂ ਨੂੰ ਕਹਿ ਦਿੱਤਾ ਵੀ ਹਾਂ, ਕੋਈ ਵੀ ਸਰਪੰਚੀ ਨਹੀਂ ਭਰੇਗਾ, ਕੋਈ ਮੈਂਬਰ ਨਹੀਂ ਬਣੇਗਾ, ਮੇਰਾ ਬਾਪ ਹੀ ਸਰਪੰਚ ਬਣੇਗਾ। ਪੰਜਾਬ ਦੇ ਵਿੱਚ ਇੰਨਾ ਗੁੰਡਾ ਰਾਜ, ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਕਿੱਥੇ ਗਈ? ਲਾਅ ਐਂਡ ਆਰਡਰ ਦੀ ਸਥਿਤੀ ਦਾ ਕੀ ਹਾਲ ਹੈ? ਜੇ ਗੈਂਗਸਟਰ ਇਸ ਤਰ੍ਹਾਂ ਸ਼ਰੇਆਮ ਸਾਡੇ ਉਹ ਜਿਹੜੇ ਇਹੋ ਜਿਹੇ ਸਰਪੰਚੀ ਵਰਗੇ ਪਦ ਹੈ ਉਹਨਾਂ ਦੇ ਉੱਤੇ ਉਹੀ ਵਿਰਾਜਮਾਨ ਹੋ ਜਾਣਗੇ, ਤੇ ਪੰਜਾਬ ਦਾ ਤਾਂ ਹੋ ਗਿਆ ਭਲਾ। ਔਰ ਜੋ ਆਦਮੀ ਅੱਜ ਪੰਜਾਹ ਲੱਖ ਰੁਪਇਆ ਦੇ ਕੇ ਔਰ ਦੂਜੇ ਯੋਗ ਉਮੀਦਵਾਰਾਂ ਦੇ ਕਾਗਜ਼ ਕੈਂਸਲ ਕਰਵਾ ਕੇ ਸਰਪੰਚ ਬਣੇਗਾ, ਉਹ ਭ੍ਰਿਸ਼ਟਾਚਾਰ ਨਹੀਂ ਫੈਲਾਊਗਾ ਤਾਂ ਕੀ ਕਰੂਗਾ? ਤਾਂ ਮੇਰੀ ਸੀਐਮ ਸਾਹਿਬ ਨੂੰ ਅਪੀਲ ਹੈ ਵੀ ਜੇਕਰ ਅਸੀਂ ਆਪਾਂ ਲੋਕਤੰਤਰ ਨੂੰ ਹੀ ਖਤਮ ਕਰਨਾ ਤੇ ਇੱਕ ਇੱਕ ਅ, ਅ, ਆਪਣੇ ਵਿਧਾਨ ਸਭਾ 'ਚ ਲਿਆ ਕੇ ਇਹਨੂੰ ਤੇ ਐਸਾ ਕਾਨੂੰਨ ਬਣਾ ਦਿਓ ਵੀ ਜਿਵੇਂ ਆਪਾਂ ਚੇਅਰਮੈਨੀਆਂ ਦੇ ਉੱਤੇ ਅਪਾਇੰਟ ਕਰਦੇ ਆ, ਵੀ ਉਵੇਂ ਹੀ ਸਰਪੰਚਾਂ ਨੂੰ ਅਪਾਇੰਟ ਕਰ ਦਿਓ, ਤਾਂ ਕਿ ਪਿੰਡਾਂ ਦੇ ਵਿੱਚ ਵੈਰ ਤਾਂ ਨਾ ਵਧੇ, ਦੁਸ਼ਮਣੀਆਂ ਤਾਂ ਨਾ ਪੈਣ। ਲੋਕੀ ਆਪਸ ਦੇ ਵਿੱਚ ਦੁਸ਼ਮਣੀਬਾਜ਼ੀ ਇੰਨੀ ਪੈਦਾ ਹੋ ਗਈ ਆ, ਕੜਵਾਹਟ ਇੰਨੀ ਪੈਦਾ ਹੋ ਗਈ ਪਿੰਡਾਂ 'ਚ, ਕਈ ਪਿੰਡਾਂ ਦੇ ਵਿੱਚ ਕਤਲ ਹੋ ਗਏ ਜਿਨ੍ਹਾਂ ਨੂੰ ਜਿਨ੍ਹਾਂ ਨੂੰ ਐਕਸੀਡੈਂਟ ਦਾ ਰੂਪ ਦੇ ਦਿੱਤਾ ਗਿਆ। ਤੇ ਮੇਰੀ ਬੇਨਤੀ ਹੈ, ਪ- ਪੰਜਾਬ ਨੂੰ ਰੰਗਲਾ ਪੰਜਾਬ ਬਣਨ ਦਿਓ। ਪੰਜਾਬ ਦਾ ਜਿਹੜਾ ਤੁਸੀਂ ਨੁਕਸਾਨ ਹੈ ਬਹੁਤ ਕਰ ਚੁੱਕੇ ਜੇ, ਹੁਣ ਪੰਜਾਬ ਨੂੰ ਬਖਸ਼ ਦਿਓ। ਮੇਰੀ ਇੰਨੀ ਹੀ ਗੁਜ਼ਾਰਿਸ਼ ਹੈ ਆਪ ਜੀ ਅਗਾੜੀ। ਔਰ ਸੀਐਮ ਸਾਹਿਬ ਦੇ ਮੈਂ ਧਿਆਨ ਚ ਲਿਆਉਣਾ ਚਾਹੁੰਦਾ ਵੀ ਜਦੋਂ ਕੋਈ ਅੱਗ ਮੱਚਦੀ ਆ ਤੇ ਉਹ ਕੱਲੀ ਲੋਕਾਂ ਦੇ ਘਰਾਂ ਨੂੰ ਨਹੀਂ ਲੱਗਦੀ, ਤੁਹਾਡੇ ਘਰਾਂ ਤੱਕ ਵੀ ਪਹੁੰਚਣੀ ਆ। ਇਸ ਕਰਕੇ ਇਹ ਗੈਂਗਸਟਰਵਾਦ ਜੋ ਤੁਸੀਂ ਵਧਾਇਆ, ਗੁੰਡਾਗਰਦੀ ਵਧਾਈ ਆ, ਉੱਤੇ ਲਗਾਮ ਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।